ਪਾਲੀ ਭੁਪਿੰਦਰ ਸਿੰਘ ਪੰਜਾਬ ਦੇ ਜਿਹੜੇ ਬਚੇ ਖੁਚੇ ਬੁੱਧੀਜੀਵੀ ਨੇ, ਉਹਨਾਂ ਦੇ ਵਿੱਚੋਂ ਇੱਕ ਕਹਿ ਲਈਏ, ਉਂਗਲਾਂ ਤੇ ਗਿਣੇ ਜਾ ਸਕਦੇ ਆ ਹੁਣ ਤੱਕ ਬੁੱਧੀਜੀਵੀ ਪੰਜਾਬ ਦੇ। ਇਹਨਾਂ ਨੇ ਇੱਕ ਗੁਰੂ ਨਾਨਕ ਸਾਹਿਬ ਦੇ ਸੰਦਰਭ ਦੇ ਵਿੱਚ ਪੋਸਟ ਪਾਈ ਹੈਗੀ ਆ 16 ਮਈ 2025 ਵਾਲੇ ਦਿਨ ਫੇਸਬੁੱਕ ਦੇ ਉੱਤੇ। ਗੁਰੂ ਨਾਨਕ ਸਾਹਿਬ ਦੀ ਫੋਟੋ ਲੱਗੀ ਆ ਕੰਧ ਤੇ, ਜਿਹੜੀ ਨਕਲੀ ਫੋਟੋ ਆ, ਤੇ ਉਹਦੇ ਅੱਗੇ ਇਹ ਆਪ ਖੜ੍ਹੇ ਨੇ ਤੇ ਜਿਵੇਂ ਬੰਦਾ ਸੈਲਫੀ ਲੈਂਦਾ ਹੁੰਦਾ, ਉਵੇਂ ਇਹ ਫੋਟੋ ਪਾ ਕੇ ਤੇ ਅੱਗੇ ਇਹਨਾਂ ਨੇ ਐਕਸਪਲੇਨ ਕੀਤਾ ਵੀ ਕਹਿਣ ਕੀ ਜਾ ਰਹੇ ਨੇ। ਆਪਾਂ ਉਹ ਪੜ੍ਹਦੇ ਹਾਂ ਜਿਹਨੇ ਮੇਰਾ ਧਿਆਨ ਖਿੱਚਿਆ। ਕਹਿੰਦੇ, ਮੈਨੂੰ ਪਤਾ ਹੈ ਇਹ ਬਾਬਾ ਨਾਨਕ ਦੀ ਅਸਲੀ ਤਸਵੀਰ ਨਹੀਂ, ਸਿਰਫ ਇੱਕ ਬਿੰਬ ਹੈ ਜੋ ਚਿਰਾਂ ਦੀ ਪ੍ਰੈਕਟਿਸ ਨੇ ਲੋਕਾਂ ਦੇ ਮਨਾਂ ਅੰਦਰ ਸਥਾਪਿਤ ਕਰ ਦਿੱਤਾ ਹੈ। ਇਸ ਬਿੰਬ ਵਿੱਚ ਜੋ ਬਾਬੇ ਦੇ ਚਿਹਰੇ ਦਾ ਬੌਧਿਕ ਜੈਸਚਰ ਹੈ, ਉਹ ਸਦਾ ਹੀ ਮੈਨੂੰ ਨਾਨਕ ਬਾਣੀ ਵਿਚਲੇ ਬਿੰਬ ਨਾਲ ਮੇਲ ਖਾਂਦਾ ਲੱਗਦਾ ਰਿਹਾ। ਸੋ ਆਪਾਂ ਫੈਸਲਾ ਕੀਤਾ ਕਾਮਰੇਡੀ ਪਿੱਛੇ ਛੱਡ ਕੇ ਬਾਬੇ ਦੇ ਇਸ ਬਿੰਬ ਨੂੰ ਘਰੇ ਸਥਾਪਿਤ ਕੀਤਾ ਜਾਵੇ। ਅੱਜ ਇਹ ਕੰਮ ਹੋ ਗਿਆ। ਚਲੋ, ਵਧੀਆ ਗੱਲ ਆ, ਤੁਸੀਂ ਗੁਰੂ ਨਾਨਕ ਸਾਹਿਬ ਦੇ ਜਿਹੜਾ ਇਹ ਫੋਟੋ ਨੂੰ ਲਾ ਕੇ ਘਰ ਦੇ ਵਿੱਚ ਤੇ ਸਥਾਪਿਤ ਕੀਤਾ ਫੋਟੋ ਨੂੰ, ਤੇ ਇੱਕ ਕਿਸਮ ਦਾ ਇਹਦਾ ਪ੍ਰਚਾਰ ਵੀ ਕੀਤਾ ਸੋਸ਼ਲ ਮੀਡੀਆ ਤੇ। ਪਰ ਜਿਹੜਾ ਤੁਸੀਂ ਇਹ ਲਿਖਿਆ ਇੱਥੇ ਪਾਲੀ ਜੀ ਵੀ ਕਾਮਰੇਡੀ ਪਿੱਛੇ ਛੱਡ ਕੇ ਤੇ ਗੁਰੂ ਨਾਨਕ ਸਾਹਿਬ ਦੇ ਲੜ ਲੱਗ ਗਏ, ਉਹਨਾਂ ਦੇ ਸਿਧਾਂਤ ਦੇ, ਇਹਦੇ ਨਾਲ ਮੈਂ ਸਹਿਮਤ ਨਹੀਂ ਗਾ। ਵਜ੍ਹਾ ਉਹਦੀ ਇਹ ਆ, ਮੂਰਤੀ ਪੂਜਾ, ਫੋਟੋ ਪੂਜਾ ਕਹਿ ਲਈਏ ਇੱਥੇ, ਠੀਕ ਹੈ, ਇਹਦਾ ਗੁਰੂ ਨਾਨਕ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਨੇ ਇਹਦਾ ਖੰਡਨ ਕੀਤਾ ਹੈ। ਸੋ ਤੁਸੀਂ ਇਹ ਨਾ ਕਹੋ ਵੀ ਮੈਂ ਕਾਮਰੇਡੀ ਛੱਡ ਕੇ ਤੇ ਹੁਣ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਲੜ ਲੱਗ ਗਿਆ ਆ। ਤੁਸੀਂ ਕਾਮਰੇਡੀ ਛੱਡੀ ਤੇ ਤੁਸੀਂ ਬ੍ਰਾਹਮਣਵਾਦ ਫੜ ਲਿਆ। ਹੁਣ ਇਹ ਜਾਣ ਬੁੱਝ ਕੇ ਕਰ ਰਹੇ ਹੋ ਜਾਂ ਹੁਣ ਤੁਹਾਡਾ ਜਿਹੜਾ ਹੈਗਾ ਆ ਇੰਟੈਲੈਕਚੁਅਲ ਜੈਸਚਰ ਇਹ ਇੰਨਾ ਕੁ ਹੈਗਾ ਆ, ਇਹ ਹੁਣ ਰੱਬ ਜਾਣਦਾ ਜਾਂ ਤੁਸੀਂ ਜਾਣਦੇ ਹੋ। ਹੋਣਾ ਇਹ ਚਾਹੀਦਾ ਸੀਗਾ, ਅਗਰ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਜਿਹੜਾ ਬਿੰਬ ਆ, ਜਿਹੜੀ ਇਮੇਜਿਨਰੀ ਫੋਟੋ ਆ, ਇਹਨੂੰ ਵਰਤਣ ਦੀ ਬਜਾਏ ਅਗਰ ਤੁਸੀਂ ਦੱਸਣਾ ਹੀ ਸੀਗਾ ਵੀ ਮੈਂ ਹੁਣ ਕਾਮਰੇਡੀ ਛੱਡ ਕੇ ਤੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਾਲ ਜੁੜ ਗਿਆ ਆ, ਤੇ ਇਹਦੇ ਵਾਸਤੇ ਤੁਸੀਂ ਇੱਕ ਓੰਕਾਰ ਦਾ ਜਿਹੜਾ ਸਿੰਬਲ ਆ ਨਾ, ਉਹਦੀ ਫੋਟੋ ਹੋਵੇ ਜਾਂ ਉਹਦਾ ਤੁਹਾਡਾ ਕੋਈ ਫਿਜ਼ੀਕਲ ਜਿਵੇਂ ਉਹ ਹੁੰਦੀ ਹੈ ਬਣੀ ਹੋਈ ਇੱਕ ਓੰਕਾਰ, ਉਹਦੇ ਨਾਲ ਸੈਲਫੀ ਖਿੱਚ ਕੇ ਤੇ ਫੋਟੋ ਪਾਉਂਦੇ, ਮੈਸੇਜ ਜ਼ਿਆਦਾ ਵਧੀਆ ਜਾਂਦਾ। ਦੂਸਰੀ ਗੱਲ ਉਹ ਇਹ ਹੈਗੀ ਆ, ਜਿਹੜਾ ਤੁਸੀਂ ਕਹਿ ਤਾ ਵੀ ਜਿਹੜੀ ਚਿਹਰੇ ਦਾ ਬੌਧਿਕ ਜੈਸਚਰ ਹੈ ਗੁਰੂ ਨਾਨਕ ਸਾਹਿਬ ਦਾ ਇਸ ਨਕਲੀ ਫੋਟੋ ਦੇ ਵਿੱਚ। ਪਹਿਲੀ ਗੱਲ ਤਾਂ ਇਹ ਹੈਗੀ ਆ, ਕਿਸੇ ਵੀ ਸ਼ਖਸੀਅਤ ਦੀ ਜਿਹੜੀ ਫੋਟੋ ਆ, ਉਹ ਵੀ ਨਕਲੀ ਫੋਟੋ, ਉਹਦੇ ਰਾਹੀਂ ਉਸ ਸ਼ਖਸੀਅਤ ਦਾ ਜਿਹੜਾ ਬੌਧਿਕ ਹੈਗਾ ਜੈਸਚਰ, ਵੀ ਅਸਲੀਅਤ ਦੇ ਵਿੱਚ ਉਹ ਬੰਦੇ ਦਾ ਬੌਧਿਕ ਲੈਵਲ ਸ਼ਖਸੀਅਤ ਦਾ ਕਿੰਨਾ ਸੀਗਾ, ਕਦੇ ਵੀ ਇਵੈਲੂਏਟ ਨਹੀਂ ਕੀਤਾ ਜਾ ਸਕਦਾ, ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ ਉਹਦੇ ਬਾਰੇ। ਇੱਥੇ ਤੁਹਾਨੂੰ ਪਤਾ ਆ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਕੀ ਹੈਗਾ ਆ, ਗੁਰੂ ਨਾਨਕ ਸਾਹਿਬ ਦੀ ਕਿਰਤ ਕੀ ਆ, ਇਸ ਕਰਕੇ ਇਹ ਫੋਟੋ ਕਰਕੇ ਨਹੀਂ ਆ ਰਿਹਾ ਤੁਹਾਡੇ ਦਿਮਾਗ 'ਚ। ਜੋ ਵੀ ਆ ਰਿਹਾ ਹੈਗਾ, ਆਪਾਂ ਪੰਜਾਬ 'ਚ ਜੰਮੇ ਆ, ਸਿੱਖ ਸਿਧਾਂਤ ਨੂੰ ਜਾਣਦੇ ਆ, ਗੁਰੂ ਨਾਨਕ ਸਾਹਿਬ ਦੀ ਕਿਰਤ ਨੂੰ ਜਾਣਦੇ ਆ, ਇਸ ਕਰਕੇ ਤੁਹਾਡੇ ਦਿਮਾਗ ਦੇ ਵਿੱਚ ਉਹ ਇਮੇਜ ਬਣੀ ਹੋਈ ਹੈ। ਹੁਣ ਤੁਸੀਂ ਦੁਨੀਆ ਦਾ ਕਿਸੇ ਵੀ ਹੋਰ ਕੋਨੇ ਦਾ ਇਹੋ ਜਿਹਾ ਬੰਦਾ ਲੈ ਲਓ ਜਿਹੜਾ ਉੱਥੇ ਪਾਪੂਲਰ ਹੋਵੇ, ਬਹੁਤ ਵਧੀਆ ਕੰਮ ਉਹਨੇ ਕੀਤੇ ਹੋਣ ਤੇ ਉਹ ਅਨਨੋਨ ਹੋਵੇ ਤੁਹਾਡੇ ਲਈ, ਉਹਨੂੰ ਤੁਸੀਂ ਫੋਟੋ ਦੇਖ ਕੇ ਕਦੇ ਇਹ ਮੈਨੂੰ ਗੈਸ ਕਰਕੇ ਵਿਖਾ ਦਿਓ ਵੀ ਉਹਦਾ ਬੌਧਿਕ ਜਿਹੜਾ ਜੈਸਚਰ ਆ, ਉਹਦੇ ਚਿਹਰੇ ਦਾ ਜਿਹੜਾ ਬੌਧਿਕ ਜੈਸਚਰ ਆ, ਉਹ ਤੁਸੀਂ ਅਸੈਸਮੈਂਟ ਉਹਦੀ ਕਰਕੇ ਤੇ ਐਕਸਪਲੇਨ ਕਰਤਾ ਹੋਵੇ। ਸੋ ਇਹ ਪਖੰਡਵਾਦ ਦੇ ਲੜ ਤੁਸੀਂ ਲਾ ਰਹੇ ਹੋ ਆਪਣੇ ਜਿੰਨੇ ਵੀ ਤੁਹਾਡੇ ਫੋਲੋਇੰਗ ਹੈਗੀ ਆ। ਇਹ ਹੁਣ ਇਲਤ ਹੈਗੀ ਆ ਕਿ ਲੈਵਰੇਜ, ਜਿਵੇਂ ਮੈਂ ਪਹਿਲਾਂ ਕਿਹਾ ਤੁਹਾਡਾ ਇਹ ਆ, ਇਹ ਹੁਣ ਰੱਬ ਜਾਣਦਾ ਜਾਂ ਤੁਸੀਂ ਜਾਣਦੇ ਹੋ। ਬਹੁਤ ਬਹੁਤ ਧੰਨਵਾਦ।